ਲਾਲਚੰਦ ਲਾਲੀ ਜੀ, ਮੈਂ ਪਿੰਡ ਗਿੱਦੜ ਪਿੰਡੀ ਨਕੋਦਰ ਤੋਂ, ਐਜ਼ ਏ ਵਾਈਫ ਮੇਰੇ ਸਰਪੰਚ ਨੇ, ਮੈਂ ਵੀ ਸਮਾਜ ਸੇਵਕ ਹਾਂ। ਇਹ ਸਾਡੇ ਜੀ ਮੇਰੇ ਪਿੰਡ ਤੋਂ ਹਰਦੀਪ ਸਿੰਘ ਜੀ ਜੋ ਵਿਦੇਸ਼ ਗਿਆ ਸੀ ਦੁਬਈ ਵਿੱਚ ਦੋ ਸਾਲ ਪਹਿਲਾਂ, ਉਹਦਾ ਦਿਲ ਦਾ ਦੌਰਾ ਪੈਣ ਕਰਕੇ ਉੱਥੇ ਡੈਥ ਹੋ ਗਈ। ਸਰਦਾਰ ਓਬਰਾਏ ਸਿੰਘ ਜੀ ਜੋ ਸਰਬੱਤ ਦਾ ਭਲਾ ਟਰਸਟ ਦੇ ਫਾਊਂਡਰ ਨੇ, ਉਹਨਾਂ ਦੇ ਯਤਨਾਂ ਸਦਕੇ ਹੀ ਅੱਜ ਸਾਨੂੰ ਆਪਣੇ ਭਤੀਜੇ ਦਾ, ਛੋਟੇ ਵੀਰ ਦਾ ਮੂੰਹ ਦੇਖਣ ਨੂੰ ਮਿਲਿਆ। ਉਹਨਾਂ ਕਰਕੇ ਹੀ ਸਾਡੀ ਬੋਡੀ ਜਿਹੜੀ ਅੱਜ ਇੱਥੇ ਅੰਮ੍ਰਿਤਸਰ ਏਅਰਪੋਰਟ 'ਤੇ ਅਸੀਂ ਰਿਸੀਵ ਕਰਨ ਆਏ ਹਾਂ। ਸਾਡੇ ਕੋਲ ਇੰਨੀ ਹਿੰਮਤ ਨਹੀਂ ਸੀਗੀ ਕਿ ਅਸੀਂ ਉਹਦੀ ਬੋਡੀ ਨੂੰ ਮੰਗਵਾ ਸਕੀਏ, ਅਤੇ ਸਾਡੇ ਕੋਲ ਛੋਟੇ ਵੀਰ ਜਿਹੜੇ ਉੱਥੇ ਹੈਗੇ ਉਹਨਾਂ ਕਰਕੇ ਅਤੇ ਮੇਰੇ ਬਲਦੀਪ ਭਾਜੀ ਅਤੇ ਇੱਧਰ ਮਨਪ੍ਰੀਤ ਭਾਜੀ ਅਤੇ ਓਬਰਾਏ ਸਾਹਿਬ ਜਿਹੜੇ ਫਾਊਂਡਰ ਨੇ, ਉਹਨਾਂ ਦੇ ਯਤਨਾਂ ਸਦਕਾ ਹੀ ਸਾਨੂੰ ਅੱਜ ਬੋਡੀ ਇੱਥੇ ਅੰਮ੍ਰਿਤਸਰ। ਸਰਬੱਤ ਦਾ ਭਲਾ ਜੋ ਟੀਮ ਵਰਕ ਕਰ ਰਹੀ ਆ ਸਮਾਜ ਸੇਵਕ ਭਲਾਈ ਕੰਮਾਂ ਦੇ ਵਿੱਚ, ਉਹਨਾਂ ਦੇ ਸੰਪਰਕ ਨਾਲ ਸਾਨੂੰ ਅੱਜ ਇਹ ਵੀ ਹੈ ਕਿ ਉਹਨਾਂ ਨੇ ਕਿਹਾ ਕਿ ਜੋ ਗਰੀਬ ਪਰਿਵਾਰ ਆ, ਇਸ ਦਾ ਬੇਟੇ ਆ ਦੋ ਅਤੇ ਉਹਨਾਂ ਦੀ ਵਾਈਫ ਆ, ਉਹਨਾਂ ਨੂੰ ਸਾਰੀ ਉਮਰ ਵਾਸਤੇ ਜੋ ਪੈਨਸ਼ਨ ਆ ਉਹ ਉਹਨਾਂ ਨੇ ਉਹਨਾਂ ਸ਼ੁਰੂ ਕਰਨੀ ਹੈਗੀ ਆ। ਅਸੀਂ ਉਹਨਾਂ ਦੇ ਲਈ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ ਅਤੇ ਅਸੀਂ ਉਹਨਾਂ ਦੇ ਰਿਣੀ ਆ ਜੀ, ਜਿਨ੍ਹਾਂ ਨੇ ਸਾਡੇ ਲਈ ਇੰਨਾ ਕੁਛ ਕੀਤਾ ਹੈ।
ਮੇਰਾ ਨਾਮ ਸੁਖਜਿੰਦਰ ਸਿੰਘ ਹੇਰ ਹੈ ਜੀ। ਮੈਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦਾ ਸਟੇਟ ਪ੍ਰੈਜ਼ੀਡੈਂਟ ਹੈ ਜੀ। ਅੱਜ ਨਕੋਦਰ ਕਸਬੇ ਦੇ ਨਾਲ ਸੰਬੰਧਿਤ ਹਰਦੀਪ ਸਿੰਘ ਸੀਗਾ, ਜਿਹੜਾ ਦੋ ਸਾਲ ਪਹਿਲਾਂ ਦੁਬਈ ਗਿਆ ਸੀਗਾ। ਅੱਜ ਉਹਦੀ ਡੈੱਡ ਬੋਡੀ ਆ ਰਹੀ ਹੈ। ਪਤਾ ਲੱਗਾ ਸੀਗਾ ਵੀ ਇੱਕ ਅਪ੍ਰੈਲ ਨੂੰ ਉਹਦੀ ਜਿਹੜੀ ਹੈ ਨਾ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਸੀਗੀ। ਉਹਨਾਂ ਦੇ ਪਿੰਡ ਦੇ ਜਿਹੜੇ ਸਰਪੰਚ ਸੀਗੇ, ਉਹਨਾਂ ਨੇ ਓਬਰਾਏ ਸਾਹਿਬ ਦੇ ਨਾਲ ਸੰਪਰਕ ਕੀਤਾ ਕਿ ਸਾਡੇ ਪਿੰਡ ਦੇ ਇੱਕ ਨੌਜਵਾਨ ਦੀ ਡੈਥ ਹੋ ਚੁੱਕੀ ਹੈ, ਸਾਨੂੰ ਕੋਈ ਪਤਾ ਨਹੀਂ ਲੱਗ ਰਿਹਾ ਜੀ। ਫਿਰ ਉਹਦੀ ਜਿਹੜੀ ਸੰਬੰਧਿਤ ਕਾਰਵਾਈ ਸੀ, ਸਾਡੇ ਜਿਹੜੇ ਇੱਥੋਂ ਦੇ ਨਿੱਜੀ ਸਕੱਤਰ ਨੇ ਓਬਰਾਏ ਸਾਹਿਬ ਦੇ, ਸਰਦਾਰ ਬਲਦੀਪ ਸਿੰਘ, ਉਹਨਾਂ ਨੇ ਫਿਰ ਉਹਦੇ ਜਿਹੜੇ ਵੀ ਪੇਪਰ ਕੰਪਲੀਟ ਕਰਨ ਵਾਲੇ ਸੀ, ਪੇਪਰ ਕੰਪਲੀਟ ਕੀਤੇ ਤੇ ਉਹਦੀ ਅੱਜ ਡੈੱਡ ਬੋਡੀ ਇੱਥੇ ਆ ਰਹੀ ਹੈ ਜੀ। ਪਰਿਵਾਰ ਦੀ ਪਤਾ ਲੱਗਾ ਸੀਗਾ ਕਿ ਇਸ ਨੌਜਵਾਨ ਨੂੰ ਉੱਥੇ ਕੋਈ ਵੀ ਕੰਮ ਨਹੀਂ ਸੀ ਮਿਲਿਆ। ਦੋ ਸਾਲ ਦੇ ਵਿੱਚ ਇਹਦਾ ਮਾਲੀ ਹਾਲਤ ਬਹੁਤ ਕਮਜ਼ੋਰ ਹੋ ਚੁੱਕੀ ਸੀਗੀ। ਉਸੇ ਕਰਕੇ ਹੀ ਇਹਦੀ ਮੌਤ ਦਾ ਕਾਰਨ ਵੀ ਉਹੀ ਬਣਿਆ ਜੋ ਮਤਲਬ ਵੀ ਉਹਨੂੰ ਕੰਮਕਾਜ ਕੋਈ ਨਹੀਂ ਸੀ ਮਿਲਿਆ। ਫਿਰ ਪਿੰਡ ਦੇ ਸਰਪੰਚ ਆਏ ਸੀ ਮਿਸਟਰ ਲਾਲਚੰਦ, ਉਹਨਾਂ ਵੱਲੋਂ ਦੱਸਿਆ ਗਿਆ ਕਿ ਇਹਨਾਂ ਦੀ ਮਾਲੀ ਹਾਲਤ ਬਹੁਤ ਕਮਜ਼ੋਰ ਆ, ਇਹਦੇ ਦੋ ਬੱਚੇ ਨੇ ਛੋਟੇ ਛੋਟੇ ਇਹਦੇ ਬੱਚੇ ਨੇ ਜਿਹੜੇ ਇੱਕ ਛੇਵੀਂ ਕਲਾਸ ਤੇ ਇੱਕ ਸ਼ਾਇਦ ਤੀਸਰੀ ਕਲਾਸ ਦਾ ਵਿਦਿਆਰਥੀ ਆ। ਉਹ ਫਿਰ ਸਾਰੇ ਹਾਲਾਤਾਂ ਨੂੰ ਦੇਖਦੇ ਹੋਏ ਟਰਸਟ ਵੱਲੋਂ ਦੋ ਹਜ਼ਾਰ ਰੁਪਇਆ ਮਹੀਨਾਵਾਰ ਜਿਹੜੀ ਉਹ ਪੈਨਸ਼ਨ ਲਾਈ ਲਗਾਈ ਜਾ ਰਹੀ ਹੈ ਜੀ।